ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਪਿੰਡਾਂ ਵਿੱਚ ਪੰਜਾਬ ਪੁਲਿਸ ਅਤੇ ਐਕਸਾਈਜ਼ ਵਿਭਾਗ ਨੇ ਸਾਂਝੇ ਤੌਰ ਤੇ ਰੇਡ ਕੀਤੀ। ਇਸ ਦੌਰਾਨ ਵੱਖ-ਵੱਖ ਥਾਵਾਂ ਤੋਂ ਐਕਸਾਈਜ਼ ਵਿਭਾਗ ਅਤੇ ਪੰਜਾਬ ਪੁਲਿਸ ਨੂੰ ਦੇਸੀ ਲਾਹਣ ਬਰਾਮਦ ਹੋਈ, ਜਿਸ ਤੋਂ ਦੇਸੀ ਸ਼ਰਾਬ ਬਣਨੀ ਸੀ ਅਤੇ ਚੋਣਾਂ ਦੌਰਾਨ ਵਰਤਾਈ ਜਾਣੀ ਸੀ। ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 450 ਲੀਟਰ ਦੇਸੀ ਲਾਹਣ ਬਰਾਮਦ ਹੋਈ ਹੈ, ਜਿਸ ਤੋਂ ਸੈਂਕੜੇ ਦੇਸੀ ਸ਼ਰਾਬ ਦੀਆਂ ਬੋਤਲਾਂ ਬਣਾਈਆਂ ਜਾਣੀਆਂ ਸੀ। ਇਸ ਦੇਸੀ ਸ਼ਰਾਬ ਦੇ ਨਾਲ ਪਹਿਲਾਂ ਵੀ ਕਈ ਵਾਰ ਪੰਜਾਬ ਵਿੱਚ ਕਈ ਲੋਕਾਂ ਦੀ ਜਾਨ ਜਾ ਚੁੱਕੀ ਹੈ। ਜਿਨ੍ਹਾਂ ਦੇ ਕੋਲੋਂ ਇਹ ਸ਼ਰਾਬ ਬਰਾਮਦ ਹੋਈ ਹੈ, ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਅਤੇ ਨਾਲ ਹੀ ਇੰਸਪੈਕਟਰ ਪੰਜਾਬ ਪੁਲਿਸ ਨੇ ਕਿਹਾ ਕਿ ਗੁਪਤ ਸੂਚਨਾ ਆਧਾਰ ਤੇ ਜਾਣਕਾਰੀ ਮਿਲੀ ਸੀ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਦੇਸੀ ਸ਼ਰਾਬ ਬਣਾਈ ਅਤੇ ਵੇਚੀ ਜਾਂਦੀ ਹੈ। ਚੋਣਾਂ ਤੋਂ ਪਹਿਲਾਂ ਇਹ ਵੱਡੀ ਰਿਕਵਰੀ ਕੀਤੀ ਗਈ ਹੈ।
ਇੱਕ ਠੱਠੇ ਪਿੰਡ ਚੋਂ ਫੜੀ ਗਈ ਆ ਤੇ ਇੱਕ ਲੰਗਰਵਾਲ ਚੋਂ ਫੜੀ ਗਈ ਆ। ਉੱਥੋਂ 200 ਲੀਟਰ ਸੀ, ਇੱਥੇ 200 ਤੇ I think 150 ਹੋਏਗੀ।
ਇਹਦਾ ਕਿੰਨੀ ਕੁ ਸ਼ਰਾਬ ਬਣ ਜਾਣੀ ਸੀ ਔਰ ਕਿੰਨੀ ਕੁ ਨੁਕਸਾਨਦੇਹ ਹੁੰਦੀ?
I think near about 80-100 ਬੋਤਲਾਂ ਤੇ ਬਣ ਹੀ ਜਾਣੀ ਸੀ।
ਕਿੰਨੀ ਕੁ ਨੁਕਸਾਨ?
ਨੁਕਸਾਨਦਾਇਕ ਤੇ ਤੁਹਾਨੂੰ ਪਤਾ ਹੀ ਆ ਹਨਾ, ਕਾਜ਼ ਆਫ ਡੈਥ ਵੀ ਹੋ ਸਕਦਾ ਇਹਦੇ ਨਾਲ।
ਕੀ ਕਾਰਵਾਈ?
ਇਹ ਕਾਰਵਾਈ ਇਹਨਾਂ ਤੇ FIR launch ਹੋਏਗੀ, ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਵਿਜੇ ਕੁਮਾਰ।
ਵਿਜੇ ਜੀ, ਇਹ ਕਿੱਥੋਂ ਕਿੱਥੋਂ ਸ਼ਰਾਬ ਫੜੀ ਗਈ, ਕਿੰਨੇ ਪਿੰਡਾਂ 'ਚ ਰੇਡ ਹੋਈ?
ਕੋਈ ਕਾਫੀ ਪਿੰਡਾਂ 'ਚ ਅਸੀਂ 7 ਤੋਂ 8 ਪਿੰਡ ਰੇਡ ਕੀਤੇ ਅੱਜ। ਅਲੀਵਾਲ ਵਗੈਰਾ, ਕਾਸ਼ਤੀਵਾਲ ਵਗੈਰਾ, ਠੱਠੇ ਪਿੰਡ ਰੇਡ ਕੀਤਾ, ਜਿਹਦੇ ਦੌਰਾਨ ਠੱਠੇ ਪਿੰਡ 'ਚ ਸਾਨੂੰ ਜ਼ਮੀਨ 'ਚ ਨੱਪੀ 200 ਲੀਟਰ ਲਾਹਣ ਮਿਲੀ। ਉਸ ਤੋਂ ਬਾਅਦ ਅਸੀਂ ਪਿੰਡ ਲੰਗਰਵਾਲ ਸਰਚ ਕੀਤੇ ਹੈ, ਜਿੱਥੇ ਦੋ ਘਰਾਂ ਦੇ ਵਿੱਚੋਂ ਜ਼ਮੀਨ 'ਚ ਨੱਪੀ ਹੀ ਸ਼ਰਾਬ ਲਾਹਣ ਮਿਲੀ ਹੈ, ਜਿਹਦੇ 'ਚ ਇੱਕ ਘਰ ਦੇ ਵਿੱਚ 150 ਲੀਟਰ ਹੈ ਤੇ ਇੱਕ 'ਚ 100 ਲੀਟਰ ਹੋਰ ਮਿਲੀ।
ਕੀ ਲੱਗਦਾ ਇਸ ਲਾਹਣ ਤੋਂ ਦੇਸੀ ਸ਼ਰਾਬ ਕਿੰਨੀ ਬਣੀ?
ਇਹ ਤਕਰੀਬਨ 90 ਤੋਂ 100 ਬੋਤਲਾਂ ਬਣਨੀਆਂ ਸੀਗੀਆਂ ਇਸ ਟੋਟਲ ਲਾਹਣ ਤੋਂ।
ਕਿੰਨੀ ਕੁ ਨੁਕਸਾਨਦੇਹ ਹੁੰਦੀ?
ਇਹਦਾ ਤੇ ਨੁਕਸਾਨ ਦਾ ਤੁਸੀਂ ਕੋਈ ਐਸਟੀਮੇਟ ਲਗਾ ਨਹੀਂ ਸਕਦੇ ਹੋ। ਇਹਦੀ ਕੋਈ ਡਿਗਰੀ ਨਹੀਂ ਹੁੰਦੀ ਹੈ। ਇਹਦੇ ਨਾਲ ਪੀਣ ਨਾਲ ਤੁਹਾਨੂੰ ਮੌਤ ਹੋ ਸਕਦੀ ਹੈ, ਤੁਹਾਡੀ ਅੱਖਾਂ ਦੀ ਰੋਸ਼ਨੀ ਜਾ ਸਕਦੀ ਹੈ।
ਜੇ ਦੇਖਿਆ ਜਾਵੇ ਚੋਣਾਂ ਦੇ ਦਿਨ ਨੇੜੇ ਆ, ਵਰਤਾਈ ਜਾ ਸਕਦੀ ਸੀ?
ਜੀ। ਹੋ ਸਕਦਾ ਜੀ, ਵਰਤਾਈ ਜਾ ਸਕਦੀ ਹੈ ਚੋਣਾਂ 'ਚ। ਅਤੇ ਰੂਟੀਨ ਦੇ ਵਿੱਚ ਵੀ ਅਸੀਂ ਇਹ ਜਿਹੜੇ ਹੈ ਨਜਾਇਜ਼ ਸ਼ਰਾਬ ਵੇਚਣ ਦਾ ਕੰਮ ਕਰਦੇ ਹੁੰਦੇ ਹਾਂ।